ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਤੁਹਾਨੂੰ ਪਤਾ ਆ ਬਲੇ ਲੁਧਿਆਣੇ ਬੰਟੀ ਬਾਬੇ ਦੇ ਕੋਲ ਗਏ ਸੀ ਆਪਣੇ ਨਿਹੰਗ ਫੌਜਾਂ ਗਈਆਂ ਸੀ ਸੋ ਸਾਰਿਆਂ ਨੇ ਜਿੰਨੇ ਵੀ ਮੀਡੀਆ ਵਾਲਿਆਂ ਨੇ ਪੱਕਾ ਰੱਖਿਆ ਆ ਉਹ ਰੱਖਿਆ ਆ ਬੰਟੀ ਬਾਬੇ ਦਾ ਤੇ ਅੱਜ ਆਪਾਂ ਪਹੁੰਚੇ ਆ ਉਹਨਾਂ ਨਿਹੰਗ ਫੌਜਾਂ ਦੇ ਕੋਲ ਜਿਹੜੀਆਂ ਉੱਥੇ ਗਈਆਂ ਸੀਗੀਆਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਉੱਥੇ ਕੀ ਵਿਚਾਰ ਵਟਾਂਦਰੇ ਹੋਏ ਸੀ ਉਹ ਕੀ ਕਾਰਨ ਸੀ ਜਿਹਨਾਂ ਕਰਕੇ ਗਏ ਸੀ ਤੇ ਕੋਈ ਜਿਹੜੇ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀ ਉਹਨਾਂ ਬਾਰੇ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਆਓ ਬਾਬਾ ਜੀ ਨਾਲ ਗੱਲਬਾਤ ਕਰਦੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਕੀ ਹਾਂਜੀ ਬਾਬਾ ਜੀ ਤੁਸੀਂ ਜਿੱਦਾਂ ਉੱਥੇ ਗਏ ਸੀਗੇ ਤੇ ਜਿੱਦਾਂ ਮੈਂ ਕਮੈਂਟ ਪੜ੍ਹਿਆ ਵੀਡੀਓ ਦੇ ਵਿੱਚ ਉਹਨਾਂ ਦੇ ਵਿੱਚ ਜਿੱਦਾਂ ਲੋਕ ਕਈ ਕਹਿੰਦੇ ਆ ਵੀ ਇਹ ਪੈਸੇ ਲੈ ਕੇ ਬਾਬੇ ਬਾਬੇ ਬਾਂਟੀ ਦੀ ਪ੍ਰੋਮੋਸ਼ਨ ਕਰਨ ਗਏ ਸੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਪੈਸੇ ਲੈ ਕੇ ਪ੍ਰੋਮੋਸ਼ਨ ਕਰਨ ਦਾ ਮਤਲਬ ਕੀ ਹੋਇਆ ਵੀ ਯਾਨੀ ਕਿ ਕੋਈ ਪੈਸੇ ਦੇ ਦੇਵੇ ਉਹਦੀ ਪ੍ਰੋਮੋਸ਼ਨ ਹੋ ਜਾਂਦੀ ਹੈ ਨੇ ਕਹਿੰਦੇ ਤੁਸੀਂ ਬਾਬੇ ਨੂੰ ਪ੍ਰਮੋਟ ਕਰਨ ਗਏ ਸੀ ਉੱਥੇ ਵੀ ਸਿੰਘ ਤਾਂ ਗਏ ਸੀ ਜਿਹੜੇ ਵਿੱਚ ਕਮੈਂਟ ਕਰਦੇ ਮੈਂ ਉਹਨਾਂ ਦੀ ਗੱਲ ਕਰਦਾ ਜੀ ਜਿਹੜੇ ਜਾਨੀ ਕਿ ਵਿੱਚ ਕਮੈਂਟ ਕਰ ਰਹੇ ਆ ਵੀ ਜਣੇ ਪੈਸੇ ਲੈ ਕੇ ਇਹ ਪ੍ਰਮੋਟ ਬਾਬੇ ਨੂੰ ਮਸ਼ਹੂਰ ਕਰਨ ਗਏ ਸੀ ਮੈਨੂੰ ਤਾਂ ਸਮਝ ਨਹੀਂ ਆਈ ਮੈਂ ਕਿਉਂਕਿ ਇਹਦੇ ਵਿੱਚ ਆਪਾਂ ਕੀ ਕਹਿ ਸਕਦੇ ਆ ਕੋਈ ਬੰਦਾ ਕੁਝ ਵੀ ਕਹਿ ਦੇਵੇ ਵੀ ਇਹ ਜੀ ਉਹ ਫਲਾਨਾ ਕੰਮ ਗਏ ਸੀ ਉਹ ਗਏ ਸੀ ਵੀ ਉਹ ਆਪਾਂ ਮੰਨ ਲਵਾਂਗੇ ਜਾਂ ਸਾਡੇ ਕੋਲ ਪੈਸੇ ਨਹੀਂ ਖਾਲਸਾ ਤਾਂ ਰਾਜ ਵੰਡਦਾ ਆ ਖਾਲਸੇ ਨੇ ਰਾਜੇ ਬਣਾਏ ਆ ਅਸੀਂ ਇਸ ਵੇਲੇ ਰਾਜੇ ਆ ਇੱਥੇ ਦੇ ਪੰਜਾਬ ਦੇ ਸਮਝ ਗਏ ਸਾਡੇ ਤੇ ਕੁਝ ਕਾਨੂੰਨ ਲਾਗੂ ਹੈਗੇ ਕੁਝ ਕਾਨੂੰਨ ਲਾਗੂ ਨਹੀਂ ਹੈਗੇ ਉਹ ਤਾਂ ਨਹੀਂ ਹੈਗੇ ਕਿਉਂਕਿ ਅਸੀਂ ਰਾਜੇ ਆ ਸਾਡੇ ਤੇ ਦਬਾਅ ਪਾ ਕੇ ਥੋੜੇ ਕਾਨੂੰਨ ਲਾਗੂ ਕਰ ਦਿੱਤੇ ਗਏ ਆ ਚਲੋ ਇਹ ਗੱਲਾਂ ਵਿਸ਼ੇ ਅਲੱਗ ਹੈ ਠੀਕ ਹੈ ਤੇ ਬਾਕੀ ਜਿਹੜੇ ਪੈਸਿਆਂ ਦੀਆਂ ਗੱਲਾਂ ਕਰਦੇ ਆ ਨਾ ਇਹ ਵੇਤੁਕੀਆਂ ਜੀਆਂ ਗੱਲਾਂ ਆ ਜੇ ਕੋਈ ਕਰਦੇ ਆ ਫਿਰ ਸਮਝ ਲਓ ਭਈ ਆਪਣੇ ਬਾਪ ਨਾਲ ਇੱਕ ਗਦਾਰੀ ਹੋ ਗਈ ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਅਸੀਂ ਲਾਲ ਆ ਮੈਨੂੰ ਜੇ ਕੋਈ ਚੋਲਾ ਪਾ ਕੇ ਕਰਦਾ ਹੈ ਕੋਈ ਚੋਲਾ ਪਾ ਕੇ ਪੈਸੇ ਲੈ ਕੇ ਇਦਾਂ ਦੀਆਂ ਘਟੀਆਂ ਹਰਕਤਾਂਾਂ ਕਰਦਾ ਹੈ ਤੇ ਸਮਝ ਲਓ ਫੇ ਉਹ ਆਪਣੇ ਬਾਪ ਦੀ ਲਾਦ ਨਹੀਂ ਹੈਗੀ ਉਹ ਫਿਰ ਤੁਸੀਂ ਸਮਝ ਹੀ ਗਏ ਹੋ ਕੌਣ ਹੈ ਠੀਕ ਹੈ ਜੀ ਬਾਕੀ ਅਗਲਾ ਆਪਾਂ ਜਿਹੜਾ ਹੈ ਉਹ ਦੱਸ ਦੋ ਹਾਂਜੀ ਤੇ ਇੱਕ ਬਾਬਾ ਜੀ ਜਿੱਦਾਂ ਮਤਲਬ ਆਪਣੇ ਜਿਹੜੇ ਸਿੰਘ ਸੀਗੇ ਉੱਥੇ ਇਹਦਾ ਸਵਾਲ ਕਰਦੇ ਸੀਗੇ ਹਾਂਜੀ ਤੇ ਬੜੀ ਨਿਮਰਤਾ ਦੇ ਵਿੱਚ ਰਹਿ ਕੇ ਉਹਨਾਂ ਨੂੰ ਉੱਥੇ ਸਵਾਲ ਪੁੱਛਦੇ ਸੀਗੇ ਤੇ ਕਈ ਬੰਦੇ ਕਹਿੰਦੇ ਆ ਵੀ ਇਹ ਬਾਬੇ ਦੇ ਵੱਲੋਂ ਸਵਾਲ ਜਿਹੜੇ ਦਿੱਤੇ ਗਏ ਆ ਇਹਨਾਂ ਨੂੰ ਪੁੱਛਣ ਦੇ ਲਈ ਇਦਾਂ ਹੀ ਹੋਈ ਸੀ ਇਹ ਇਹ ਵਰਤੀ ਆਪ ਕੋ ਆਪਣੀ ਹੁੰਦੀ ਆ ਉਹਦੇ ਵਿੱਚ ਤੁਸੀਂ ਕੁਝ ਮੇਰੀ ਵਰਤੀ ਵੀ ਦੇਖ ਸਕਦੇ ਨਹੀਂ ਤੁਸੀਂ ਤਾਂ ਉੱਥੇ ਕੱਟ ਕਰਦੇ ਸੀਗੇ ਉੱਤੇ ਹਰ ਇੱਕ ਤਰ੍ਹਾਂ ਦਾ ਨਾ ਆਪ ਕੋ ਆਪਣੀ ਵਰਤੀ ਹੁੰਦੀ ਆ ਗੱਲ ਕਰਨ ਦੀ ਬਾਕੀ ਇਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ ਹੁਣ ਤੁਹਾਡੀ ਜਵਾਨ ਮੈਂ ਨਹੀਂ ਬੋਲ ਸਕਦਾ ਕੁਝ ਹੱਸ ਕੇ ਵੀ ਟੀਚਰ ਕਰਦੇ ਆ ਹਾਂਜੀ ਹਾਂ ਕੁਝ ਹੱਸ ਕੇ ਵੀ ਜਾਨੀ ਕੀ ਗੱਲ ਕਰਦੇ ਆ ਕੁਝ ਜਿਹੜੇ ਹੈਗੇ ਮੇਰੇ ਵਰਗੇ ਸਿੱਧੇ ਡਾਇਰੈਕਟ ਗੱਲ ਕਰਨ ਵਾਲੇ ਮੈਂ ਹੁਣ ਵੀ ਕਰ ਰਿਹਾ ਕੋਈ ਇਦੇ ਤਾਂ ਕੋਈ ਗੱਲ ਨਹੀਂ ਹੈਗੀ ਕੋ ਹੋਰ ਦੱਸੋ ਤੇ ਇੱਕ ਬਾਬਾ ਜੀ ਤੁਹਾਨੂੰ ਉੱਥੇ ਸ਼ਿਕਾਇਤ ਕੀ ਆਈ ਸੀਗੀ ਵੀ ਬੰਟੀ ਬਾਬੇ ਦੇ ਖਿਲਾਫ ਵੀ ਉੱਥੇ ਦੇਖਣ ਕੀ ਗਏ ਸੀ ਇਹ ਚੱਕਰ ਇਦਾਂ ਹੋਇਆ ਸੀ ਕਿ ਉਹਨਾਂ ਨੇ ਨਾ ਕਿਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ ਪਹਿਲਾਂ ਅੱਛਾ ਜੀ ਤੇ ਮੈਨੂੰ ਨਹੀਂ ਪਤਾ ਬਾਅਦ ਚ ਗੱਲ ਪਤਾ ਲੱਗੀ ਕਿਉਂਕਿ ਸਾਨੂੰ ਕੁਝ ਨਹੀਂ ਪਤਾ ਹੁੰਦਾ ਇੱਕ ਦੂਜੇ ਨੂੰ ਅਸੀਂ ਜਾਣਦੇ ਨਹੀਂ ਕਿਉਂਕਿ ਜਦੋਂ ਸਾਡੇ ਜਥੇਦਾਰ ਸਾਹਿਬ ਨੇ ਹਰੀ ਸਿੰਘ ਨੇ ਹੁਕਮ ਕੀਤਾ ਤੇ ਸਿੰਘੋ ਜਾ ਕੇ ਦੇਖੋ ਪਈ ਕੀ ਗੱਲ ਬਾਤ ਹੈ ਇਹਦੇ ਜਿੰਨੇ ਵੀ ਸਵਾਲ ਆ ਇਹ ਆਪ ਹੀ ਉੱਥੋਂ ਜਵਾਬ ਲੈ ਕੇ ਆਊਗਾ ਤੇ ਫਿਰ ਅਸੀਂ ਚਾਲੇ ਪਏ ਸੀ ਯਾਨੀ ਕਿ ਸਾਡਾ ਕੋਈ ਇਹ ਨਹੀਂ ਸੀਗਾ ਕਿ ਅਸੀਂ ਸਪੈਸ਼ਲ ਉਹਦੇ ਲਈ ਗਏ ਆ ਜਾਂ ਕੀ ਹੈ ਸਵਾਲਾਂ ਦੇ ਜਵਾਬ ਲੈਣ ਸੀ ਗਏ ਸੀ ਤੇ ਜਦੋਂ ਤੁਸੀਂ ਉੱਥੇ ਗਏ ਆ ਉੱਥੇ ਸੰਗਤ ਦਾ ਬਤੀਰਾ ਕੀ ਸੀ ਤੁਹਾਡੇ ਨਾਲ ਬਤੀਰਾ ਪਹਿਲਾਂ ਮੈਂ ਦੱਸਦਾ ਜਦੋਂ ਅਸੀਂ ਗਏ ਆ ਤੇ ਸੰਗਤ ਨੇ ਤਾਂ ਵੈਸੇ ਪਹਿਲਾਂ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਆਈ ਪਰ ਆਪਾਂ ਜਦੋਂ ਵੀ ਕਿਤੇ ਜਾਂਦੇ ਆ ਨਾ ਇੱਕ ਰਾਨੀ ਦੀ ਨਾ ਜਾਂਦੇ ਕਿਉਂਕਿ ਚਾਹੇ ਗੱਲ ਕਰਨੀ ਚਾਹੀਏ ਚਾਹੇ ਕਿਸੇ ਤਰੀਕੇ ਨਾਲ ਵੀ ਜਾਈਏ ਦੋ ਸਿੰਘ ਅਸੀਂ ਗੱਡੀ 'ਚ ਬਿਠਾਏ ਇੱਕ ਸਿੰਘ ਨੂੰ ਅਸੀਂ ਪਿੱਛੇ ਖੜਾ ਕੀਤਾ ਜੋੜੇ ਘਰ ਕੋ ਕਿ ਚਾਰ ਕਿੰਗ ਸੀ ਅਸੀਂ ਅੱਗੇ ਗਏ ਚਾਰ ਸਿੰਘ ਵੀਡੀਓ ਵਿੱਚ ਨਜ਼ਰ ਆਉਂਦੇ ਆ ਚਾਰ ਸਿੰਘ ਅੱਗੇ ਗਏ ਸੀ ਤੇ ਉਹਨਾਂ ਦੇ ਵਿੱਚ ਸਿਆਣਾ ਮਹਤਾ ਸੀ ਕਿਉਂਕਿ ਉਹ ਚਾਹੁੰਦੇ ਸੀ ਕਿ ਅਗਰ ਇਹ ਥੋੜਾ ਖੂਨ ਬਲੱਡ ਸਾਡਾ ਤੁਹਾਨੂੰ ਪਤਾ ਹੀ ਜਿੱਦਾਂ ਉਹ ਹੁੰਦਾ ਸੀ ਬਾਕੀ ਨੌਜਵਾਨ ਸੀ ਨੌਜਵਾਨ ਸੀ ਕੁਝ ਵੀ ਹੋ ਸਕਦਾ ਸੀ ਪਰ ਹੋ ਵੀ ਚੱਲਿਆ ਹੀ ਸੀ ਠੀਕ ਹੈ ਉੱਥੇ ਹੋਟਲਾ ਸੀ ਕੁਝ ਹੁਣ ਮੈਂ ਉਹਨਾਂ ਮੰਟੀ ਭਾਜੀ ਨੂੰ ਕਹੂੰਗਾ ਕਿਉਂਕਿ ਉਹ ਕਹਿੰਦੇ ਜੀ ਮੈਂ ਇੱਕ ਵੀਡੀਓ ਸੁਣੀ ਕਹਿੰਦੇ ਵੀ ਮੰਟੀ ਭਾਜੀ ਕੋਹੋ ਵੰਟੀ ਬਾਬਾ ਨਾਲ ਕਿਸੇ ਦੇ ਈਸ਼ਟ ਤੇ ਆਪਾਂ ਉਂਗਲ ਨਹੀਂ ਚੁੱਕ ਸਕਦੇ ਜੇ ਤੁਸੀਂ ਕਹਿ ਦਿੰਦੇ ਮੈਂ ਕੱਲਾ ਬਾਬਾ ਬਾਬਾ ਹੀ ਲੈ ਕੇ ਇਦਾਂ ਗੱਲ ਕਰਾਂ ਇੱਕ ਛੋਟੀ ਗੱਲ ਹੋਰ ਘਟੀਆ ਗੱਲ ਹੋ ਜਾਂਦੀ ਤੇ ਹੁਣ ਉਹ ਜਿਹੜਾ ਵੰਟੀ ਭਾਈ ਜਾਂ ਬਾਬਾ ਜੋ ਵੀ ਸੀਗਾ ਉਹਨਾਂ ਨੇ ਜਨਕੀ ਬੜੇ ਪਹਿਲਾਂ ਤੋਂ ਆਪਣੀ ਉਹਦੇ ਵਿੱਚ ਸੀ ਜਦੋਂ ਉਹਨਾਂ ਨੇ ਦੇਖਿਆ ਪਿੱਛੇ ਰੋਲਾ ਪੈ ਗਿਆ ਕੋਈ ਸਿੰਘ ਵੀ ਖੜੇ ਆ ਤੇ ਉਹਨਾਂ ਦੇ ਵੀ ਜਿਹੜੇ ਚੇਲੇ ਸੀਗੇ ਇਹ ਵੀ ਇਹ ਵੀ ਸੀਗੇ ਤੇ ਗਨਮੈਨ ਵੀ 도ੜ ਕੇ ਸਾਰੇ ਆ ਗਏ ਜਦੋਂ ਘੇਰਾ ਘੂਰਾ ਪੈ ਗਿਆ ਤੇ ਰੋਲਾ ਪੈ ਗਿਆ ਤੇ ਉਹਨਾਂ ਨੇ ਕਿਹਾ ਗੱਲ ਕੀ ਹੈ ਇੱਕ ਮਿੰਟ ਗੱਲ ਸੁਣੋ ਪਹਿਲਾਂ ਗੱਲ ਸੁਣੀ ਆ ਗੱਲ ਸੁਣ ਕੇ ਇੱਥੇ ਉਹ ਕਹਿੰਦੇ ਆਣ ਦਿਓ ਫਿਰ ਮੈਂ ਤੇ ਉਹ ਬੰਦੇ ਜਿੰਨੇ ਵੀ ਸੀਗੇ ਸਾਰੇ ਸੀਗੇ ਤੇ ਤੁਹਾਨੂੰ ਉਹਨਾਂ ਦਾ ਮਤਲਬ ਤੀਰਾ ਵਧੀਆ ਲੱਗਾ ਸੰਗਤ ਦਾ ਤੁਹਾਨੂੰ ਵੈਸੇ ਤਾਂ ਵਧੀਆ ਹੀ ਸੀ ਕੋਈ ਵੀ ਨਹੀਂ ਕੁਝ ਸਾਡਾ ਨਾ ਤੇ ਕੋਈ ਇਦਾਂ ਦੀ ਗੱਲ ਨਹੀਂ ਤੇ ਤੁਹਾਨੂੰ ਉੱਥੇ ਮਰਿਆਦਾ ਵਿੱਚ ਕੋਈ ਕਮੀ ਦਿਸੀ ਜਾਂ ਤੁਹਾਨੂੰ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਨਹੀਂ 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 ਪ੍ਰਕਾਸ਼ ਨਹੀਂ ਸੀ ਹੋਇਆ ਪ੍ਰਕਾਸ਼ ਹੋਇਆ ਹੁੰਦਾ ਤੇ ਇਹ ਤਾਂ ਕੰਮ ਹੀ ਕੁਝ ਹੋਰ ਹੋ ਜਾਣਾ ਸੀ ਕਿਉਂਕਿ ਸਿਰ ਹਿੱਲ ਰਹੇ ਸੀ ਮਹਾਰਾਜ ਦੀ ਮਰਿਆਦਾ ਦੇ ਵਿੱਚ ਸਿਰ ਥੋੜੀ ਹਿੱਲਣ ਇਹ ਕੋਈ ਕੰਮ ਥੋੜੀ ਹੈਗਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ ਅਸੀਂ ਆ ਥੋੜੀ ਘੁੰਮਣ ਦੇ ਨੇ ਇਹ ਕੀ ਹੋਇਆ ਮੇਨ ਗੱਲ ਤਾਂ ਇਹ ਸੀ ਕਿ ਕਿਉਂ ਘਮੋਨੇ ਆ ਬਾਬਾ ਆਉਂਦਾ ਕੋਈ ਤੁਸੀਂ ਪ੍ਰਕਾਸ਼ ਕਰ ਹਟੇ ਆ ਪੁੱਛਣ ਦਾ ਤਾਂ ਮਤਲਬ ਸਾਡਾ ਇਹ ਸੀ ਤੁਸੀਂ ਪ੍ਰਕਾਸ਼ ਕਰਦੇ ਆ ਕੋਈ ਤੁਹਾਡੇ ਵਿੱਚ ਕੋਈ ਬਾਬਾ ਆਉਂਦਾ ਹੈ? ਵੀ ਦੱਸੋ ਸਾਨੂੰ ਕਿਹੜਾ ਬਾਬਾ ਉਹ? ਉਹਨਾਂ ਨੇ ਇਹ ਕਿਹਾ ਕੋਈ ਬਾਬਾ ਨਹੀਂ ਸਾਡੀ ਆਪਣੀ ਮਸਤੀ ਹੁੰਦੀ ਹੈ ਜਿਹਦੇ ਵਿੱਚ ਆਉਂਦਾ ਮੇਰੇ। ਤੁਸੀਂ ਉਹਨਾਂ ਦੀ ਦੇਖੋ ਨਾ ਉਹਨਾਂ ਨੇ ਕੀਤੇ ਉਹ ਇੰਟਰਵਿਊ ਆਪਣੇ। ਉਹਦੇ ਵਿੱਚ ਉਹ ਆਪ ਹੀ ਦੱਸਣ ਦੇ। ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਸਿਰਕਮ ਹੁੰਦੇ ਆ ਉਹ ਕਾਤੇ ਘਮਉਂਦੇ ਜਿਦਾ ਕਈ ਕਹਿੰਦੇ ਵੀ ਸਾਡੇ ਬਾਬਾ। ਨਹੀਂ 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 ਉਹ ਉਹ ਹੁਣ ਸਾਨੂੰ ਅਸੀਂ ਨਾ ਘਮਾਇਆ ਕਦੀ ਨਾ ਸਾਨੂੰ ਇਸ ਚੀਜ਼ ਦੇ ਬਾਰੇ ਕੋਈ ਨੌਲੇਜ ਹੈ। ਉਹ ਹੁਣ ਉਹਨੇ ਦੱਸਿਆ ਵੀ ਸਿਰ ਸਾਡਾ ਜਿਹੜਾ ਘੁੰਮਦਾ ਹੈ। ਉਹ ਘੁੰਮਦਾ ਆ ਬਈ ਇੱਕ ਮਸਤੀ ਐ ਸਾਨੂੰ ਉੱਪਰਲੀ ਬਾਤ ਸਾਡੇ ਚ ਕੋਈ ਬਾਬਾ ਨਹੀਂ ਆਉਂਦਾ ਜਿਹਦੇ ਚ ਆਉਂਦਾ ਉਹ ਅੱਗੇ ਲਿਆ ਕੇ ਦਿਖਾ ਦੇ ਇਹ ਹੁਣ ਜਿਹਨਾਂ ਚ ਬਾਬੇ ਵੜਦੇ ਐ ਇਹ ਹੁਣ ਉਹਦੇ ਨਾਲ ਗੱਲ ਕਰਨ ਤੇ ਜਦਾਂ ਤੁਹਾਨੂੰ ਗਾਂ ਵੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਵੀ ਆ ਫਲਾਨੀ ਜਗ੍ਹਾ ਮਰਿਆਦਾ ਭੰਗ ਹੋ ਰਹੀ ਤੁਸੀਂ ਉੱਥੇ ਵੀ ਜਾਂਦੇ ਇਹ ਤਾਂ ਹੁਣ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੇ ਦੇਖੋ ਹੁਣ ਅਸੀਂ ਤਾਂ ਫੇਸਬੁੱਕ ਵਗੈਰਾ ਇਹਨਾਂ ਚੀਜ਼ਾਂ ਦੇ ਤਾਂ ਰਹਿੰਦੇ ਹੈ ਨਹੀਂ ਸਮਝ ਗਏ ਨੇ ਇਹ ਜਿੱਦਾਂ ਜਿੱਦਾਂ ਸਾਨੂੰ ਕੋਈ ਰਿਪੋਰਟ ਆਉਂਦੀ ਹੈ ਜਿੱਦਾਂ ਕਿਤੇ ਕੁਝ ਆਉਂਦਾ ਹੈ ਤਾਂ ਫਿਰ ਆਪਾਂ ਚਾਲੇ ਪਾ ਗੀ ਜੀ ਸਭ ਤਰ੍ਹਾਂ ਤਿਆਰ-ਵਾਰ ਤਿਆਰ ਰਹਿੰਦਾ ਸਰ ਤੇ ਫਿਰ ਜੇ ਜਿੱਦਾਂ ਮਤਲਬ ਜੇ ਕੋਈ ਤੁਹਾਨੂੰ ਉੱਥੇ ਕਮੀ ਪੇਸ਼ੀ ਲੱਗ ਜਾਵੇ ਉਹ ਫਿਰ ਤੁਸੀਂ ਜਿੱਦਾਂ ਆਪ ਹੀ ਉੱਥੇ ਹੱਲ ਕਰਦਨੇ ਜਾਂ ਕਾਨੂੰਨੀ ਕਾਰਵਾਈ ਕਰਾ ਮਰ ਜੇ ਤੁਹਾਨੂੰ ਲੱਗੇ ਵੀ ਹਾਂ ਇੱਥੇ ਮਰਿਆਦਾ ਭੰਗ ਹੋ ਰਹੀ ਹੈ ਦੇਖੋ ਜੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ ਉਹ ਤੇ ਜਦੋਂ ਪੈਣੀ ਹੈ ਪੈਣੀ ਹੈ ਪਹਿਲਾਂ ਅਸੀਂ ਆਪ ਹੀ ਪਾ ਦਈਦੀ ਆ ਫਿਰ ਜਦੋਂ ਅਸੀਂ ਆਪਣੇ ਈ